ਕੁਸ਼ਤੀ ਜਿੱਤੀ ਹੈ, ਰਾਜੂ ਰਈਏਵਾਲ ਨੇ ਸਿਰਾ ਕਰਾਇਆ। ਆ ਵੀ ਕੁਸ਼ਤੀਆਂ ਵੱਡੀਆਂ, ਇੱਕ ਪਾਸੇ ਸ਼ੀਸ਼ ਹੈ ਤੇ ਦੂਜੇ ਪਾਸੇ ਜੱਸਾ ਪੱਟੀ ਹੈ।
ਆਓ ਜਸ ਕੰਵਰ ਸਿੰਘ ਗਿੱਲ ਹੈ, ਇਹਦਾ ਚੂਸੇਵਾਲ ਪਿੰਡ ਹੈ, ਇਹ ਪੱਟੀ ਵਾਲੇ ਛਿੰਦੇ ਦਾ ਪੁੱਤ ਹੈ, ਇਹ ਭਾਂਡੇ ਉਸਤਾਦ ਦਾ ਚੰਡਿਆ ਹੋਇਆ ਹੈ, ਦੁਨੀਆ ਦਾ ਵੱਡਾ ਮੱਲ ਹੈ। ਇੱਕ ਵਾਰੀ ਤਾੜੀ ਮਾਰ ਦਿਓ ਦੋਨਾਂ ਭਲਵਾਨਾਂ ਦੇ ਲਈ। ਇੱਕ ਪਾਸੇ ਆਸ਼ੀਸ਼ ਰਾਜਧਾਨੀ ਦਿੱਲੀ,
ਖਿੱਚ ਕੇ ਤਾੜੀਆਂ ਮਾਰ ਦਿਓ। ਆ ਇਧਰਲੇ ਪਾਸੇ ਰੱਖਿਆ ਧੌਣ ਤੇ ਗੋਡਾ, ਆ ਤਾਲਬ ਆ ਬਾਬਾ ਫਲਾਈ ਵਾਲਾ, ਆ ਦੀਪਾ ਬਾਬਾ ਜੀ ਦਾ ਚੰਡਿਆ ਹੋਇਆ ਮੱਲ, ਮਾਛੀ ਵਾਲੇ ਦੇ ਲਾਗੇ ਰਾਣਵਾ ਪਿੰਡ ਆ। ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦਾ। ਦੇਖੋ ਮੇਰੇ ਵੀਰ, ਬਾਂਹ ਦੇਖਣੀ ਹੈ, ਵੱਧ ਤੋਂ ਉੱਪਰ ਨਾ, ਹਾਂ ਬਸ ਧਿਆਨ ਰੱਖਿਓ ਤੁਸੀਂ, ਬਿਲਕੁਲ ਸਾਫ ਕੁਸ਼ਤੀ ਦਾ।
ਬਹੁਤ ਹੀ ਵਧੀਆ। ਇੱਕ ਪਾਸੇ ਜੱਸਾ, ਦੂਸਰੇ ਪਾਸੇ ਆਸ਼ੀਸ਼ ਦਿੱਲੀ ਦੇ ਦਰਮਿਆਨ ਕੁਸ਼ਤੀ ਬਹੁਤ ਵਧੀਆ। ਮਨੂ ਅਮਰੀਕਾ ਵਾਲਾ ਕਹਿੰਦੇ ਕਿ ਬੜੀ ਡਿਮਾਂਡ ਸੀ ਕਿ ਜੱਸੇ ਨੂੰ ਖਾੜੇ ਦੇ ਵਿੱਚ ਆਪਾਂ ਘਲਾਉਣਾ ਹੈ। ਇੱਕ ਪਾਸੇ ਜੱਸਾ ਹੈ, ਨਾਲ ਆਸ਼ੀਸ਼ ਦਿੱਲੀ ਹੈ।
ਬਾਈ ਤਾੜੀਆਂ ਮਾਰ ਦੇ।
ਗੱਲ
ਤਾਲਾ ਬਾਬਾ ਫਲਾਈ ਨੇ ਕੁਸ਼ਤੀ ਜਿਹੜੀ ਆ ਆਇਰਨ ਦਿੱਲੀ ਨੂੰ ਆ ਬੰਨਾਂ ਦੀ ਝੰਡੀ ਦਾਦੇ ਦੀ ਤਾਲਬ ਦੇ ਸਿਰ ਤੇ ਸਾਡੇ ਦੀਪਾ ਬਾਬਾ ਜੀ, ਪੀਰ ਬਾਬਾ ਫਲਾਈ ਸਾਹਿਬ।
ਬਹੁਤ ਵਧੀਆ ਕੁਸ਼ਤੀ। ਪਰ ਉਧਰਲੇ ਪਾਸੇ ਜੱਸੇ ਵਾਲੀ ਕੁਸ਼ਤੀ ਦੀ ਆਪਾਂ ਗੱਲ ਕਰੀਏ,
ਬਾਈ ਰਸ ਕਢਾ ਦਿਓ ਰੈਫਰੀ ਸਾਹਿਬ, ਥੋੜੇ ਜਿਹਾ ਆਪਾਂ ਬਾਹਰ ਨੂੰ ਆ ਜਾਈਏ। ਆ ਵੀ ਕੁਸ਼ਤੀ ਸਿਰੇ ਦੀ ਹੋਣੀ ਹੈ। ਇੱਕ ਪਾਸੇ ਸ਼ੀਸ਼ ਹੈ, ਆ ਦੂਜੇ ਪਾਸੇ ਜੱਸਾ, ਮਾਮਾ ਦੇ ਬਲੀ ਪੁੱਤ ਬੱਬਰ ਸ਼ੇਰ, ਉਹ ਬੱਲੇ ਬੱਲੇ ਕਰਾਉਂਦਾ।
ਕਹਿੰਦੇ ਕਿ ਵੀਹ ਅਗਸਤ ਮਹਾਰਾਸ਼ਟਰ ਦੇ ਵਿੱਚ ਮਹਿੰਦਰ ਗਾਇਕਵਾੜ ਦੇ ਨਾਲ ਆਸ਼ੀਸ਼ ਦਿੱਲੀ ਦੀ ਕੁਸ਼ਤੀ ਹੋਈ ਔਰ ਮਹਿੰਦਰ ਗਾਇਕਵਾੜ ਨੂੰ ਚਿੱਤ ਕੀਤਾ। ਅੱਜ ਵੱਡੇ ਮੱਲ ਦੇ ਨਾਲ, ਕਿਉਂਕਿ ਸੂਲਾਂ ਦੇ ਜਿਹੜੇ ਮੂੰਹ ਆ ਤਿੱਖੇ ਆ, ਕਿਹਾ ਕੁਝ ਨਹੀਂ ਜਾ ਸਕਦਾ ਕਿ ਨੋਟ ਕਿਸ ਤੋਂ ਮੰਗਦਾ, ਉਤਨੀ ਜੇਬ ਚ ਪਾਈਏ ਨਾ, ਪਾਰਟੀ ਭੋਗ ਤੇ ਬੱਕਰਾ ਉਹ ਕਦੇ ਵੀ ਰੱਜ ਕੇ ਖਾਈਏ ਨਾ, ਸੱਪ ਮੇਲਾ ਸ਼ੇਰ ਕਿਸੇ ਤੋਂ ਝੁਰਦੇ ਨਹੀਂ ਹੁੰਦੇ ਸ਼ੇਰਾ, ਤੇ ਜੱਟ ਤੇ ਜੀਟਰ ਪਹਿਲੀ ਸਿਲਫੇ ਤੁਰਦੇ ਨਹੀਂ ਹੁੰਦੇ ਸ਼ੇਰਾ, ਜੱਟ ਤੇ ਜੀਟਰ ਪਹਿਲੀ ਸਿਲਫੇ ਤੁਰਦੇ ਨਹੀਂ ਹੁੰਦੇ।
ਨਹੀਂ ਹੁੰਦੇ ਸ਼ੇਰ।
ਉਧਰੇ ਪਾਸੇ ਜੱਸਾ
ਲਓ ਜੀ, ਕੁਸ਼ਤੀ ਵੱਡੀ ਹੈ ਕਿ ਮੋਹਰੇ ਖੜ ਕੇ ਹੌਸਲਾ ਕਰਕੇ ਭੂਤਰੇ ਸਾਨ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਟੰਗੀ ਲਾ ਕੇ ਡੇਗਣ ਦਾ। ਆ ਰਾਜੇ ਖੇਲੇ ਅੜਬ ਪੰਜਾਬੀ ਤੇ ਜਿਗਰਾ ਰੱਖਦੇ ਖੇਡਣ ਦਾ। ਅੱਜ ਜਿਗਰੇ ਬੁਲੰਦ ਆ, ਮੁੜਕੋ ਮੁੜਕੀ ਹੋਏ ਸਰੀਰ ਹੈ ਕਿ ਮੁੜਕੋ ਮੁੜਕੀ ਹੋ ਗਿਆ ਯਾਰੇ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਔਰ ਰਾਜੇ ਖੇਲੇ ਮਰਦ ਬਦਾਲੋ ਕਰਕੇ ਨਹੀਂ ਭੱਜਦੇ।
ਉਹ ਡਰ ਕੇ ਨਹੀਂ ਭੱਜਦੇ। ਅੱਜ
ਬਹੁਤ ਹੀ ਵਧੀਆ ਜਿਹੜਾ ਅਖਾੜਾ, ਮੈਂ ਸਮੁੱਚੀ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਪਾਸੇ ਕਹਿੰਦੇ ਕਿ ਆਸ਼ੀਸ਼ ਦਿੱਲੀ ਹੈ, ਵੀਹ ਅਗਸਤ ਨੂੰ ਇਸ ਨੌਜਵਾਨ ਨੇ ਮਹਿੰਦਰ ਗਾਇਕਵਾੜ ਨੂੰ ਚਿੱਤ ਕੀਤਾ ਹੈ।
ਭਾਈ ਹਾਂ ਆ ਮੜੇ
ਦੂਸਰੇ ਪਾਸੇ ਜੱਸਾ ਪੱਟੀ ਵਾਲਾ, ਜਿਹਦੀਆਂ ਪ੍ਰਾਪਤੀਆਂ ਬਹੁਤ ਵੱਡੀਆਂ, ਵੱਡਾ ਮੱਲ ਹੈ।
ਆ ਜਿਹੜੇ ਮੇਰੇ ਵੀਰ ਗੱਡੀ ਦੇ ਮੋੜੇ ਖੜੇ, ਡਰਾਈਵਰ ਚੱਲ ਰਿਹਾ ਲਾਈਵ ਆ ਸਾਡੇ ਆ ਪਹੁੰਚੋ ਵੀਰ ਤੇ
ਆਹ ਮੱਲ ਖਾੜੇ 'ਚ ਘੁਲਦੇ, ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ।
ਘੁੰਮਣ ਜੀ ਕੋਈ ਦਾ ਗੱਡੀ ਦੇ ਮੋਰੇ ਜਿਹੜੇ ਦਰਸ਼ਕ ਵੀਰ ਆ, ਕਿਉਂਕਿ ਇੱਧਰ ਪੰਜਾਬ Punjabi ਤਿੰਨ ਸੌ ਪੈਂਹਠ ਲਾਈਵ ਕੈਮਰਾ ਗੱਡੀ 'ਚ ਚੱਲਦਾ, ਬਾਹਰ ਇਹਨਾਂ ਦੇ ਵੀਰ ਕੈਨੇਡਾ ਅਮਰੀਕਾ 'ਚ ਦੇਖ ਰਹੇ ਵੱਡੀ ਕੁਸ਼ਤੀ। ਆ ਸਾਰਾ ਫਰੰਟ ਖਾਲੀ ਕਰਾਓ ਜੀ ਮੋਹਰਲਾ। ਆ ਗੱਡੀ ਦੇ ਮੋਹਰੇ ਜਿਹੜੇ ਖੜੇ ਆ, ਆ ਸਾਰੇ ਪਹਿਲਵਾਨਾਂ ਨੂੰ ਸਾਈਡ ਤੇ ਕਰਾਓ ਜੀ ਇੱਥੋਂ ਥੋੜਾ ਜਿਹਾ, ਕਿਉਂਕਿ ਜੱਸੇ ਵਾਲੀ ਕੁਸ਼ਤੀ ਬਾਹਰ ਸਾਡੇ ਵੀਰ ਦੇਖਦੇ ਆ। ਗੁਰਪਾਲ ਸਿੰਘ ਜੀ, ਅਸੀਂ ਧੰਨਵਾਦ ਕਰਦੇ ਹਾਂ ਅਮਰੀਕਾ ਵਾਲਿਆਂ ਦਾ, ਮਨੂ ਯੂ ਐਸ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਨਾਲੇ ਮੈਂ ਥਾਣੇਦਾਰ ਸਰਦਾਰ ਅਵਤਾਰ ਸਿੰਘ ਜੀ ਰੋਡ ਮੁਜ਼ਾਰਾ।
ਹਾਂ, ਮਨਵੀਰ ਜੂਕੇ ਮੋਜੋ ਮਜਾਰਾ, ਜਿਨ੍ਹਾਂ ਵੱਲੋਂ ਅਗਲੇ ਸਾਲ ਮੋਟਰਸਾਈਕਲ ਦਿੱਤਾ ਜਾਣਾ, ਸਾਡੇ ਪੰਜਾਬੀ ਬੋਲਣ ਦਾ ਵੱਡਾ ਮਾਣ ਭੇਜਿਆ ਮਨਵੀਰ ਸਿੰਘ ਜੀ ਯੂ ਐਸ ਏ, ਮਨਵੀਰ ਸਿੰਘ ਜੀ ਯੂਕੇ, ਜੋ ਸਾਡੇ ਵੀਰ ਮੌਜੋ ਮਜਾਰੇ ਤੋਂ ਦਾਦੇ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਕਿ ਅਗਲੇ ਸਾਲ ਰੋਡ ਮਜਾਰੇ ਦੇ ਛਿੰਝ ਮੇਲੇ 'ਚ ਉਹਨਾਂ ਵੱਲੋਂ ਮੋਟਰਸਾਈਕਲ।
ਬੱਲੇ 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 ਬੱਲੇ, ਆਪੋ ਆਪਣਾ ਦਾ।
ਬੱਲੇ ਬੱਲੇ ਬੱਲੇ, ਆ ਕੁਸ਼ਤੀ ਚੋਟੀ ਦੀ ਆ।
ਇੱਕ ਪਾਸੇ ਸ਼ੀਸ਼ ਦਿੱਲੀ ਹੈ, ਵੱਡਾ ਮੱਲ ਹੈ, ਦੂਸਰੇ ਪਾਸੇ ਜੱਸਾ ਹੈ। ਇੱਕ ਹਜ਼ਾਰ ਰੁਪਇਆ ਜੇਤੂ ਮੱਲ ਦੇ ਲਈ, ਉਹ ਬੁਲਟ ਮੋਟਰਸਾਈਕਲ ਤਾਂ ਹੋਣਾ ਹੈ। ਸਰਦਾਰ ਅਵਤਾਰ ਸਿੰਘ ਜੀ ਥਾਣੇਦਾਰ ਸਾਹਿਬ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ।
ਬੱਲੇ ਬੱਲੇ ਬੱਲੇ।
ਸਰਦਾਰ ਅਵਤਾਰ ਸਿੰਘ ਜੀ ਥਾਣੇਦਾਰ ਸਾਹਿਬ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ ਕਿ ਏਡਾ ਵੱਡਾ ਉਦਮ ਜਿਹੜਾ, ਬਾਂਹ ਖੜੀ ਕਰਕੇ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰਦੇ ਅਵਤਾਰ ਸਿੰਘ ਜੀ ਥਾਣੇਦਾਰ ਸਾਹਿਬ ਜੀ ਦੇ ਲਈ। ਹਾਂਜੀ ਕੰਗ ਸਾਹਿਬ,
ਭਾਈ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਲੰਮੇ ਸਮੇਂ ਤੋਂ ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਜੀ, ਸਾਰੇ ਮੇਰੇ ਵੀਰ ਨਗਰ ਨਿਵਾਸੀ ਛਿੰਝ ਮੇਲੇ ਨੂੰ ਕਰਾਉਣ ਲਈ ਦਿਨ ਰਾਤ ਮਿਹਨਤਾਂ ਕਰਦੇ ਆ। ਦਾਦੇ ਦੀ ਰਹਿਮਤ, ਅੱਜ ਵੱਡੀ ਕੁਸ਼ਤੀ ਇਸ ਸਮੇਂ ਆ ਵੀ ਸਿਰੇ ਦੀ ਚੱਲ ਰਿਹਾ।
ਬੱਲੇ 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 ਬੱਲੇ, ਕੁਝ ਕੁਝ ਨਹੀਂ ਹੋ ਸਕਦਾ।
ਉਹ ਬੱਲੇ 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 ਬੱਲੇ, ਆ ਉੱਪਰਲੇ ਪਾਸੇ ਆ ਕੌਣ ਆ?
ਆ ਪਹਾੜ ਸਿੱਟ ਲਿਆ। ਇੱਕ ਪਾਸੇ ਸ਼ੀਸ਼ ਦਿੱਲੀ, ਆਸ਼ੀਸ਼ ਦਿੱਲੀ,
ਆ ਜੱਸਾ ਕਹਿੰਦੇ, ਤੇ ਹੇਠਲੇ ਪਾਸੇ ਆਸ਼ੀਸ਼ ਆ ਕਹਿੰਦੇ ਦਿੱਲੀ ਵਾਲਾ।
ਉੱਪਰਲੇ ਪਾਸੇ ਜੱਸਾ, ਬਹੁਤ ਹੀ ਵਧੀਆ। ਆਸ਼ੀਸ਼ ਦਿੱਲੀ ਹੇਠਲੇ ਪਾਸੇ ਹੈ,
ਉਹਦੇ ਕੈਮਰਾ ਚੱਲਣ ਦੋ ਮੇਰੇ ਵੀਰ, ਕੈਮਰਾ ਥੋੜਾ ਜਿਹਾ।
ਉੱਪਰਲੇ ਪਾਸੇ ਇਹ ਜੱਸਾ ਹੈ ਕਿ ਸੀਰ ਸਬਰ ਕਰ ਭਗਤ ਕਬੀਰ ਵਾਂਗੂ ਰੁੱਖੀ ਖਾ ਕੇ ਘੁੱਟ ਪਾਣੀ ਦਾ ਪੀ ਛੱਡੇ, ਉਹ ਦੁੱਖ ਸੁੱਖ ਸਰੀਰ ਤੇ ਸਹੀ ਜਾਵੇ, ਦੁਖੀ ਹੋਵੇ ਨਾ ਮੂੰਹੋਂ ਸੀ ਕੱਢੇ। ਉਸ ਬਲਦ ਨੇ ਬਲਦ ਨੂੰ ਗੱਡੇ ਨਾਲ ਜੋੜੀਏ ਨਾ, ਜਿਹੜਾ ਬਲਦ।
ਕਹਿੰਦੇ ਕੁੰਡਾ ਪਾ ਕੇ ਗੱਭਰੂ ਕਿਹੋ ਜਿਹੇ ਦਾ ਮਾਰ ਕੇ ਅੱਜ ਕੁਸ਼ਤੀ ਦੇ ਫੈਸਲੇ ਕਰਦਾ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ।
ਮੀਰ
ਜੱਸੇ ਪੱਟੀ ਨੇ ਵੀ ਕੁਸ਼ਤੀ ਜਿੱਤ ਲਈ ਹੈ। ਜਕਾਰਾ ਮੁੰਡਾ ਜੱਟ ਦਾ।